ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਛੇ ਨਗ ਸੇਲ ਲਈ ਲੈ ਕੇ ਆਏ ਆਂਗੇ। ਚਾਰ ਤਾਂ ਆ ਗਈਆਂ ਬਾਈ ਕੋਲੇ ਬਾਈ ਵਹਿੜਾਂ, ਉਹਨਾਂ ਵਿੱਚੋਂ ਇੱਕ ਤਾਜੀ ਸੂਈ ਆ ਤੇ ਤਿੰਨ ਗੱਬਣਾਂ ਨੇ ਤੇ ਦੋ ਆ ਗਈਆਂ ਬਾਈ ਕੋਲੇ ਹੀਫਰ ਵਹਿੜਾਂ। ਤੇ ਜਿਹੜੀ ਅੱਜ ਦੀ ਆਪਾਂ ਵੀਡੀਓ ਬਣਾ ਰਹੇ ਆ ਬਾਈ, ਫਾਰਮ ਚੋਂ ਵੀਡੀਓ ਬਣਾ ਰਹੇ ਆ। ਕੁਛ ਬਾਈ ਦੀਆਂ ਗਾਵਾਂ ਰੱਖੀਆਂ ਹੋਈਆਂ ਤੇ ਕੁਛ ਮੱਝਾਂ। ਚੰਗਾ ਬਾਈ ਵਧੀਆ ਪਸ਼ੂ ਰੱਖਦਾ ਗਾ ਤੇ ਉਹਨਾਂ ਵਿੱਚੋਂ ਜਿਹੜੇ ਅੱਜ ਇਹ ਛੇ ਨਗ ਸੇਲ ਕਰ ਰਹੇ ਆ। ਤੇ ਜੇ ਹਾਲੇ ਤੱਕ ਵੀਰਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਬਾਕੀ ਦੀ ਜਿਹੜੀ ਗੱਲਬਾਤ ਆ ਬਾਈ ਨਾਲ ਕਰਾਂਗੇ। ਆ ਜਾਓ ਬਾਈ।
ਜੀ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ?
ਹਾਂਜੀ, ਵਧੀਆ ਵਧੀਆ ਜੀ।
ਬਾਈ ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਹਾਂਜੀ, ਨਾਮ ਜਸਵਿੰਦਰ ਜੀ ਤੇ ਪਿੰਡ ਥਰਾਜ ਜੀ, ਜ਼ਿਲ੍ਹਾ ਮੋਗਾ ਜੀ।
ਤੇ ਜ਼ਿਲ੍ਹਾ ਮੋਗਾ ਹਨਾ, ਤਹਿਸੀਲ ਬਾਘਾ ਪੁਰਾਣਾ ਤੇ ਨੇੜੇ ਪਿੰਡ ਬਾਈ ਆਪਾਂ ਨੂੰ?
ਹਾਂਜੀ। ਬਾਘਾ ਪੁਰਾਣਾ ਜੀ। ਨੇੜੇ ਪਿੰਡ ਆਪਣਾ ਭਗਤਾ ਵੀ ਰਹਿ ਜਾਂਦਾ ਜੀ ਸ਼ਹਿਰ, ਤੇ ਨਾਲ ਸੁਖਾਨੰਦ ਹੋ ਗਿਆ ਜੀ, ਬਸ ਇਹ ਨੇੜੇ ਰਹਿ ਜਾਂਦੇ ਜੀ।
ਠੀਕ ਹੈ। ਮੋਬਾਈਲ ਨੰਬਰ ਬੋਲ ਦਿਓ ਬਾਈ ਆਪਣਾ।
ਹਾਂਜੀ, 96533 10272।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲੂਗਾ ਸਕਰੀਨ ਤੇ, ਨੋਟ ਕਰ ਲਓ। ਸਾਹਮਣੇ ਜਿਹੜੀ ਆਪਾਂ ਵੈੜ ਦੇਖ ਰਹੇ ਹਾਂ, ਕਿਹੜਾ ਸੂਆ ਸੂਈ ਆ ਬਾਈ?
ਇਹ ਤੀਜਾ ਸੂਆ ਜੀ।
ਤੀਜਾ ਸੂਆ। ਕਦੋਂ ਸੂਈ ਆ ਬਾਈ ਇਹ?
ਹਾਂਜੀ, ਇਹ 3 ਦਿਨ ਹੋ ਗਏ ਜੀ।
3 ਦਿਨ ਹੋ ਗਏ ਸੂਈ ਨੂੰ। ਬੱਚਾ ਮਗਰ ਕੀ ਆ ਗਿਆ ਬਾਈ?
ਹਾਂਜੀ, ਬੱਚਾ ਵੱਛਾ ਜੀ।
ਬੱਚਾ ਵੱਛਾ ਆ ਗਿਆ।
ਹਾਂਜੀ।
ਤੇ ਕਿੰਨਾ ਕੁ ਦੁੱਧ ਕਹਿ ਲਈਏ ਜਾਂ ਬੋਲਾ ਕਹਿ ਲਈਏ ਬਾਈ ਹੁਣ ਹਾਜ਼ਰ ਹੋਈ?
ਹੁਣ 16 ਕਿਲੋ ਹੈਗਾ ਜੀ ਤਿਆਰ।
ਠੀਕ ਆ, ਮੰਨ ਕੇ ਚੱਲੋ ਜੇ ਕੋਈ ਵੀਰ 2 ਟਾਈਮ ਜਾਂ 3 ਟਾਈਮ ਉਹਦੀ ਚਵਾਈ ਕਰਨੀ ਚਾਹੁੰਦਾ, ਕਰ ਸਕਦਾ ਬਾਈ?
ਹਾਂਜੀ ਹਾਂਜੀ ਹਾਂਜੀ।
ਤੇ ਚੋਣ ਚਵਾ ਕਿਵੇਂ ਦਾ ਬਾਈ ਇਹਨੂੰ?
ਚੋਣ ਚ ਠੰਡੀ ਹੈ ਜੀ, ਸੀਲ ਹੈ ਜੀ।
ਠੀਕ ਆ। ਤੇ ਕਿਵੇਂ ਤਿਆਰ ਕਰਦੀ ਆ ਅਡਰ ਫਿਰ ਸ਼ਾਮ ਤੱਕ?
ਹਾਂਜੀ। ਸ਼ਾਮ ਤੱਕ ਮਤਲਬ ਫੁੱਲ ਹੀ ਭਰ ਜਾਂਦਾ ਜੀ।
ਵਧੀਆ ਭਰ ਜਾਂਦਾ। ਤੇ ਕਿੰਨਾ ਕੁ ਦੁੱਧ ਦੇ ਦੂ ਬਾਈ, ਕਿੰਨੀ ਕੁ ਉਮੀਦ ਆ ਦੁੱਧ ਦੀ?
ਹਾਂਜੀ ਹਾਂਜੀ। ਦੁੱਧ ਬਸ 18 18 ਦੇ ਆਸੇ ਪਾਸੇ ਦੇ ਦੂਗੀ।
ਠੀਕ ਹੈ ਵੀਰੇ।
ਹਾਂਜੀ।
ਤੇ ਖੋਲਿਓ ਬਾਈ, ਤੋਰ ਦਿਓ ਮਾੜੀ ਜਿਹੀ ਖੋਲ ਕੇ।
ਖੋਲ੍ਹ।
ਤੋਰਾ ਇੱਧਰ ਨੂੰ ਕਰਵਾ ਦਿੰਦੇ ਬਾਈ ਆਪਾਂ ਚੈੱਕ। ਤੇ ਕੱਦ ਕਾਠ ਚੰਗਾ, ਬਾਕੀ ਜਰਸੀ ਆ ਜਾਂਦੀ ਹੈ ਬਾਈ ਹਨਾ।
ਹਾਂਜੀ ਹਾਂਜੀ, ਕ੍ਰਾਸ ਚ ਆ ਜੀ।
ਸਹੀ ਹੈ ਬਾਈ, ਕ੍ਰੋਚ ਜਰਸੀ ਹੈ ਬਾਈ।
ਹਾਂਜੀ
ਤੇ ਥਣਾ ਥੁਣਾ ਦਾ ਗੈਪ ਬਹੁਤ ਚੰਗਾ ਹੈ, ਨਿਖੜਵਾਂ ਥਣਾ, ਪੂਰੀ ਵਿੱਥੀ ਦੇ ਥਣ ਲੱਗਿਆ ਵਾ। ਤੇ ਕੱਦ ਕਾਠ ਵਾਲੀ ਆ, ਲਿੱਸੀ ਨਹੀਂ, ਲਾਮੀ ਨਹੀਂ। ਬਾਕੀ ਫੈਟ ਫੂਟ ਚੰਗੀ ਆਉਂਦੀ ਹੋਊ ਬਾਈ।
ਹਾਂਜੀ ਹਾਂਜੀ, ਮੱਝਾਂ ਵਰਗਾ ਹੀ ਹੈ ਜੀ ਦੁੱਧ।
ਮੱਝਾਂ ਵਰਗਾ ਦੁੱਧ ਹੋਊ ਬਾਈ, ਗਾੜਾ ਦੁੱਧ ਹੋਊ। ਸ਼ਾਮ ਤੱਕ ਬਾਈ ਕਹਿੰਦਾ ਅਡਰ ਆ ਜਿਹੜਾ ਸੋਹਣਾ ਤਿਆਰ ਕਰਦੀ ਆ ਬਾਈ। ਇਹਦਾ ਮੁੱਲ ਫਿਰ, ਮੁੱਲ ਬਾਈ ਕੀ ਰਹੂ ਇਹਦਾ?
ਮੁੱਲ ਜੀ 62,000 ਜੀ।
ਕਰ ਦਿਓਗੇ ਥੋੜਾ ਘਣਾ ਮਾਨਤਾਨ?
ਹਾਂਜੀ ਹਾਂਜੀ, ਥੋੜਾ ਘਣਾ ਕਰ ਦਾਂਗੇ।
ਠੀਕ ਆ, ਮੁੱਲ ਬਾਈ ਕਹਿੰਦਾ ਬਾਈ 62,000 ਰੁਪਿਆ, ਬਾਕੀ ਕੋਈ ਚੱਕਰ ਨਹੀਂ, ਕਰ ਦਿਆਂਗੇ ਥੋੜਾ ਘਣਾ ਮਾਨਤਾਨ।
ਹਾਂਜੀ।
ਤੇ 2 ਨੰਬਰ ਤੇ ਬਾਈ?
ਇਹ ਹੈਗੀ ਹੈ ਜੀ ਆਪਣੀ HF ਜੀ, ਪਿਓਰ। ਇਹ ਦੂਜਾ ਸੂਆ ਸੂਣਾ ਜੀ ਤੇ ਦੰਦਾਂ ਤੋਂ ਛਿੱਗੀ ਹੈ ਜੀ।
ਕਿਹੜਾ ਸੂਆ ਬਾਈ? ਦੰਦਾਂ ਤੋਂ ਸਿੱਗੀ ਆਗੇ, ਦੂਜਾ ਸੂਆ ਸੂਣਾ।
ਹਾਂਜੀ ਹਾਂਜੀ।
ਕਿੰਨਾ ਕੁ ਦੁੱਧ ਕੱਢਿਆ ਪਹਿਲੇ ਸੂਏ ਬਾਈ?
ਇਹ ਪਹਿਲੇ ਸੂਏ 24 ਕਿਲੋ ਕੱਢਿਆ ਜੀ ਇਹਨੇ,
ਤੇ ਐਤਕੀ ਫਿਰ ਕਿੰਨੀ ਕੁ ਉਮੀਦ ਆ ਬਾਈ ਇਹ ਤੋਂ?
ਬਸ 25 26 ਕੱਢ ਦੂਗੀ।
ਠੀਕ ਆ। ਊਂ ਠੰਡੀ ਆ?
ਹਾਂਜੀ ਹਾਂਜੀ ਹਾਂਜੀ, ਪੂਰੀ ਠੰਡੀ।
ਤੇ ਚਵਾਈ ਫਿਰ ਹੱਥੀਂ ਕਰਦੇ ਹੋ ਕਿ ਮਸ਼ੀਨ ਤੇ ਹੁੰਦੀ?
ਨਹੀਂ, ਮਸ਼ੀਨ ਤੇ ਵੀ ਹੈ ਜੀ, ਹੱਥੀਂ ਵੀ ਮਿਲ ਪੈਂਦੇ ਜੀ।
ਬਾਈ ਕਹਿੰਦਾ ਜਿਵੇਂ ਮਰਜ਼ੀ ਚਵਾਈ ਕਰ ਲਓ ਬਾਈ, ਕੋਈ ਚੱਕਰ ਨਹੀਂ, ਭਾਵੇਂ ਹੱਥੀਂ ਚੋਲੋ ਭਾਵੇਂ ਮਸ਼ੀਨ ਤੇ। ਬਾਕੀ ਥਣਾਂ ਦਾ ਜਿਹੜਾ ਸਾਈਜ਼ ਆ ਬਹੁਤ ਚੰਗਾ।
ਬਾਕੀ
ਚਵਾਈ ਬਹੁਤ ਪੋਲੀ ਹੈ ਜੀ ਇਹਦੀ।
ਠੀਕ ਆ। ਚਵਾਈ ਬਾਈ ਕਹਿੰਦਾ ਬਹੁਤ ਪੋਲੀ ਆ। ਕਿੰਨੇ ਟਾਈਮ ਮੰਨ ਕੇ ਚਲੋ ਲੈ ਜੂ ਬਾਈ ਇਹ ਹੁਣ?
ਇਹ ਬਸ ਮਹੀਨੇ ਤੋਂ ਉੱਪਰ ਲੈ ਜੂਗੀ ਇਹ।
ਮਹੀਨੇ ਤੋਂ ਉੱਪਰ ਬਾਈ ਕਹਿੰਦਾ ਕੱਚੀ ਆ। ਹਵਾਨਾ ਹੁਣ ਵੀ ਬਹੁਤ ਸੋਹਣਾ ਤਿਆਰ ਕਰਦੀ
ਹਾਂਜੀ ਹਾਂਜੀ, ਫੁੱਲ ਭਰ ਜਾਂਦਾ ਜੀ ਇਹ।
ਠੀਕ ਆ। ਲੇਵਾ ਬਾਈ ਕਹਿੰਦਾ ਫੁੱਲ ਭਰ ਕੇ ਬਾਈ ਕਰਮ ਵਾਲੀ ਸੂੰਦੀ ਆ।
ਮਤਲਬ ਤੁਰਿਆ ਨਹੀਂ ਜਾਂਦਾ ਹੁਣ ਤਾਂ।
ਠੀਕ ਆ। ਤੇ ਖੋਲ ਬਾਈ, ਤੋਰ ਦਿਓ ਇਹਨੂੰ ਵੀ, ਤੋਰਾ ਆਪਾਂ ਇਹਦਾ ਵੀ ਚੈੱਕ ਕਰਵਾਉਂਦੇ ਆ। ਬਾਕੀ ਗੱਲ ਕਰੀਏ ਕੱਦ ਕਾਠ ਦੀ ਜਾਂ ਪ੍ਰਿੰਟ ਦੀ, ਰੰਗ ਰੂਪ ਦੀ ਬਹੁਤ ਪਿਆਰਾ। ਬਾਕੀ ਰਿਕਾਰਡ ਵੀ ਬਾਈ ਨੇ ਤਾਂ ਚੰਗਾ ਦੱਸਿਆ ਦੁੱਧ ਦਾ। ਐਤਕੀ ਬਾਈ ਕਹਿੰਦਾ ਇਹ ਤੋਂ ਚੰਗੀ ਉਮੀਦ ਆ। ਬਾਕੀ ਬਰੀਡ ਬਹੁਤ ਆ ਬਾਈ।
ਬਹੁਤ ਵਧੀਆ ਜੀ।
ਬਾਈ ਸੀਮਨ ਬਾਰੇ ਤਾਂ ਨਹੀਂ ਪਤਾ ਇਹਦੇ ਲੱਗਾ ਹੋਇਆ ਜਿਹੜਾ?
ਸੀਮਨ ਆਪਣਾ ਡੈਨਮਾਰਕ ਦਾ ਹੀ ਹੈ ਜੀ।
ਠੀਕ ਆ, ਮਤਲਬ ਚੰਗੇ ਭਰਾਏ ਵੇ ਕਿ
ਚੰਗਾ ਚੰਗਾ ਜੀ, ਚੰਗਾ, ਪੂਰਾ ਚੰਗਾ ਜੀ।
ਠੀਕ ਆ। ਸੈਕਸਡ ਆ ਕਿ ਨਾਨ ਸੈਕਸਡ ਆ ਬਾਈ?
ਨਾਨ ਸੈਕਸਡ ਆ ਜੀ, ਸੈਕਸਡ ਨਹੀਂ।
ਠੀਕ ਆ, ਸੈਕਸਡ ਨਹੀਂ ਹੈਗਾ ਬਾਈ ਕਹਿੰਦਾ ਭਰਾਇਆ ਵਾ, ਨਾਨ ਸੈਕਸਡ ਆ ਬਾਈ, ਪਰ ਸੀਮਨ ਇਹਦੇ ਕਰਮ ਵਾਲੀ ਦੇ ਚੰਗਾ ਹੀ ਭਰਾਇਆ ਵਾਗਾ।
ਹਾਂਜੀ।
ਬਾਕੀ ਤੁਸੀਂ ਤੋਰਾ ਤਾਰਾ ਇਹਦਾ ਚੈੱਕ ਕਰ ਸਕਦੇ ਹੋ। ਤੇ ਮੁੱਲ ਬਾਈ ਇਹਦਾ ਫਿਰ ਕੀ ਰਹੂਗਾ?
ਮੁੱਲ ਇਹਦਾ ਜੀ 75,000 ਜੀ।
ਕਰ ਦਿਓਗੇ ਥੋੜਾ ਘਣਾ ਮਾਣ ਤਾਣ?
ਕਰ ਦਾਂਗੇ।
ਠੀਕ ਆ, 75,000 ਰੁਪਏ ਬਾਈ ਕਹਿੰਦੇ ਇਹਦਾ ਮੁੱਲ। ਬਾਕੀ ਕੋਈ ਚੱਕਰ ਨਹੀਂ, ਆ ਗਿਆ ਇਹਦਾ ਮਾਣ ਤਾਣ ਜ਼ਰੂਰ ਕਰ ਦਿਆਂਗੇ। ਤਿੰਨ ਨੰਬਰ ਤੇ ਕਿੰਨੇ ਟਾਈਮ ਦੀ ਕੱਚੀ ਹੈ ਬਾਈ?
ਇਹ ਆਪਣੀ ਕਾਲੀ?
ਹਾਂ ਵੀਰੇ।
ਇਹ ਬਸ ਮਹੀਨੇ ਤੋਂ ਥੱਲੇ ਹੀ ਹੈ ਜੀ, 25 ਦਿਨ ਲੈ ਜੇ, ਮਹੀਨਾ ਲੈ ਜੇ ਜੀ। ਇਹਦਾ ਦੁੱਧ ਸੀ ਜੀ 20 ਕਿਲੋ ਜੀ।
ਤੇ ਕਿਹੜਾ ਸੂਆ ਬਾਈ ਇਹ?
ਇਹ ਦੂਜੇ ਸੂਗੀ ਹੁਣ।
ਦੂਜੇ ਹੀ ਹੈਗੀ।
ਹਾਂਜੀ, ਘਰ ਦੀਆਂ ਹੀ ਹੈ ਜੀ ਦੋਨੇ।
ਠੀਕ ਹੈ, ਆਪਣੇ ਫਾਰਮ ਦੀਆਂ ਹੀ ਆ ਮਤਲਬ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਬਾਈ। ਤੇ ਕਿੰਨੀ ਕੁ ਉਮੀਦ ਆ, ਕਿੰਨਾ ਕੁ ਦੁੱਧ ਦੇ ਦੂ?
ਇਹ ਦੇ ਦੂਗੀ 22 ਤੋਂ ਪਲੱਸ ਦੇ ਦੂਗੀ, 23 24 ਬਸ ਇੰਨਾ ਕੁ ਦੇਊਗੀ।
ਬਾਕੀ ਵਜਨ ਬਹੁਤ ਆ ਬਾਈ।
ਹਾਂਜੀ ਹਾਂਜੀ।
ਵਜਨ ਦੀ ਗੱਲ ਠੀਕ ਹੈ, ਠੰਡੀ ਹੈ ਬਾਈ ਕਹਿੰਦਾ, ਕਹਿੰਦੀ ਕਰਮ ਵਾਲੀ
ਸੀਲ ਆ, ਠੰਡੀ ਹੈ ਜੀ। ਇਹ ਮਤਲਬ ਜਵਾਨ ਹੋ ਗਈ।
ਠੀਕ ਹੈ ਵੀਰੇ।
ਹਾਂਜੀ।
ਤੇ ਥਣ ਇਹਨੂੰ ਵੀ ਵਧੀਆ ਚੰਗਾ ਬਾਈ ਲੱਗਾ ਵਾਗਾ। ਬਾਕੀ ਬਰੀਡ ਇਹਦੀ ਚੈੱਕ ਕਰ ਸਕਦੇ ਹੋ, ਕੰਨ ਛੋਟਾ ਆ ਗਿਆ, ਚੰਗਾ ਕੱਦ ਤੇ ਚੰਗਾ ਵਜਨ ਆ, ਲਿੱਸੀ ਨਹੀਂ, ਲਾਮੀ ਨਹੀਂ, ਸੋਹਣਾ ਹਰ ਇੱਕ ਕਰਮ ਵਾਲੀ ਦਾ ਪੱਖ ਹੈਗਾ। ਤੇ ਤੋਰ ਦੇ ਬਾਈ, ਖੋਲ ਦੇ। ਬਾਕੀ ਲੰਮੀ ਆ, ਕੋਈ ਵੀ ਵੀਰ ਛੋਟੀ ਨਾ ਮੰਨ ਕੇ ਆਓ ਕਿ ਨਹੀਂ ਬਾਈ?
ਨਹੀਂ ਨਹੀਂ, ਬਹੁਤ ਲੰਮੀ ਹੈ ਜੀ। ਸਾਰੇ ਪਸ਼ੂਆਂ ਤੋਂ ਉੱਚੀ ਹੈ ਜੀ।
ਸਹੀ ਹੈ, ਸਾਰੇ ਪਸ਼ੂਆਂ ਚੋਂ ਕੱਦ ਕਾਠ ਵਾਲੀ ਆ, ਵੱਡੀ ਆ, ਵਜਨ ਵਾਲੀ ਵੈੜ ਆ ਪੂਰੇ। ਤੇ ਤੋਰਾ ਤਾਰਾ ਪੈਦਾ ਵੀ ਕਰਵਾ, ਤੋਰ ਦੇ ਮਾੜਾ ਜਿਹਾ ਬਾਈ। ਬਾਕੀ ਰੰਗ ਰੂਪ ਦੀ ਗੱਲ ਕਰੀਏ, ਸ਼ਾਈਨਿੰਗ ਦੀ, ਚਮਕ ਦੀ, ਫੁੱਲ ਚੰਗੀ ਆ ਬਾਈ। ਤੋਰਾ ਤਾਰਾ ਵੀ ਇੱਕ ਨੰਬਰ ਆ ਤੇ ਕੱਚੀ ਆ ਬਾਈ, ਉਸ ਹਿਸਾਬ ਨਾਲ ਆਪਦੀ ਜੱਜਮੈਂਟ ਲਾਇਓ। ਹਵਾਨਾ ਵਧੀਆ ਤਿਆਰ ਕਰਦੀ ਹੋ ਬਾਈ?
ਹਾਂਜੀ ਹਾਂਜੀ, ਪੂਰਾ ਜੀ।
ਠੀਕ।
ਇਹ ਮਤਲਬ ਬੰਦ ਲੇਵੇ ਦੇ ਆ ਜੀ, ਦੁੱਧ ਫੁੱਲ ਹੁੰਦਾ ਜੀ।
ਠੀਕ ਹੈ ਬਾਈ, ਮੰਨ ਕੇ ਚੱਲੋ ਵੀ ਫਿਕਸ ਆਰਡਰ ਹੀ ਰੱਖਦੀ ਹੈਗੀ।
ਹਾਂਜੀ ਹਾਂਜੀ।
ਠੀਕ ਹੈ ਵੀਰੇ। ਤੇ ਇਹਦਾ ਮੁੱਲ ਬਾਈ ਫਿਰ?
ਇਹਦਾ ਮੁੱਲ 70,000 ਜੀ।
ਇਹਦਾ ਮੁੱਲ ਬਾਈ ਕਹਿੰਦੇ ਬਾਈ 70,000 ਰੁਪਈਆ।
ਹਾਂਜੀ।
ਤੇ ਲਾਸਟ ਵਾਲੀ ਆ ਬਾਈ ਜਿਹੜੀ?
ਇਹ ਹੈਗੀ ਹੈ ਜੀ ਆਪਣੇ 4 ਮਹੀਨਿਆਂ ਤੋਂ ਬਸ 2-4 ਦਿਨ ਘੱਟ ਵੀ ਹੋ ਸਕਦੀ, ਉੱਪਰ ਵੀ।
4 ਨੰਬਰ। ਤੇ ਦੁੱਧ ਬਾਈ ਡਰਾਈ ਆ?
ਦੁੱਧ ਇਹਦਾ 10 ਕਿਲੋ ਸੀਗਾ ਜੀ।
ਤੇ ਹੁਣ ਡਰਾਈ ਆ ਬਾਈ?
ਹਾਂ, ਹੁਣ ਡਰਾਈ ਹੈ।
ਠੀਕ ਹੈ, ਦੁੱਧੋਂ ਬਾਈ ਕਹਿੰਦਾ ਡਰਾਈ ਆ। ਤਾਜੀ ਦਾ 10 ਲੀਟਰ ਕੱਢਿਆ ਵਾ?
ਹਾਂਜੀ, ਤਾਜੀ ਦਾ 10 ਜੀ।
ਤੇ ਕਿੰਨੇ ਟਾਈਮ ਦੀ ਚੈੱਕ ਦੱਸਿਆ ਇਹ ਤੁਸੀਂ?
ਇਹ ਮਤਲਬ 4 ਮਹੀਨਿਆਂ ਤੋਂ ਕੁਝ ਦਿਨ ਉੱਪਰ ਵੀ ਹੋ ਸਕਦੀ ਹੈ ਜੀ, ਕੁਝ ਥੱਲੇ ਵੀ।
ਠੀਕ ਹੈ ਵੀਰੇ।
ਹਾਂਜੀ।
ਮੰਨ ਕੇ ਚੱਲੋ ਵੀ ਛੋਟੀ ਤਸੱਲੀ ਕਰਾਈ ਵੀ ਆ, ਕੋਈ ਵੀਰ ਕਰਵਾ ਸਕਦਾ?
ਹਾਂਜੀ ਹਾਂਜੀ, ਕਰਾ ਸਕਦਾ ਜੀ।
ਠੀਕ ਹੈ ਬਾਈ ਕਹਿੰਦਾ ਆਪਦੀ ਤਸੱਲੀ ਕਰਵਾ ਸਕਦੇ ਬਾਈ, ਡਾਕਟਰ ਭਾਵੇਂ ਨਾਲ ਲਿਆਓ, ਭਾਵੇਂ ਡਾਕਟਰ ਇੱਥੋਂ ਸੱਦ ਲਿਓ।
ਹਾਂਜੀ।
ਤੇ ਥਣ ਥਣ ਬਹੁਤ ਚੰਗਾ ਇਹਨੂੰ ਵੀ, ਹਨਾ?
ਹਾਂਜੀ ਹਾਂਜੀ ਹਾਂਜੀ।
ਥੋੜਾ ਜਿਹਾ ਡਰਦੀ ਆ।
ਬਾਕੀ ਇੱਕ ਟੋਕਰੇ ਪੱਠੇ ਨਾਲ ਰੱਜ ਜਾਂਦੀ ਹੈ ਜਿਹਨੇ ਘਰੇ ਰੱਖਣੀ ਆ।
ਸਹੀ ਆ ਬਾਈ, ਇੱਕ ਟੋਕਰੇ ਬਾਈ ਕਹਿੰਦਾ ਕੱਖਾਂ ਨਾਲ ਰੱਜ ਜਾਂਦੀ ਆ ਬਾਈ। ਤੇ ਬਾਕੀ ਥੋੜਾ ਜਿਹਾ ਡਰਦੀ ਜ਼ਰੂਰ ਆ, ਹੋਰ ਕੋਈ ਚੱਕਰ ਨਹੀਂ। ਥਣ ਦੇਖ ਸਕਦੇ ਹੋ, ਥਣ ਵਧੀਆ ਲੱਗੇ ਹੋਏ ਬਾਈ, ਚੰਗੇ ਥਣ ਆਗੇ। ਤੇ ਤੋਰ ਦਿਓ ਬਾਈ ਮਾੜਾ ਜਿਹਾ ਖੋਲ ਕੇ, ਹੋ ਸਕਦਾ ਬਾਈ ਥੋੜਾ ਜਿਹਾ ਡਰੇ, ਹੋਰ ਕੋਈ ਚੱਕਰ ਨਹੀਂਗਾ। ਤੇ ਬਾਈ ਇਹਦਾ ਮੁੱਲ ਫਿਰ?
ਇਹਦਾ ਮੁੱਲ ਜੀ 28,000 ਜੀ।
28,000 ਰੁਪਏ।
ਹਾਂਜੀ।
ਠੀਕ ਆ, ਇਹਦਾ ਮੁੱਲ ਬਾਈ ਕਹਿੰਦਾ ਬਾਈ 28,000 ਰੁਪਈਆ।
ਹਾਂਜੀ
ਬਾਕੀ ਥੋੜਾ ਨਵਾਈ ਧਮਾਈ ਕਰਕੇ ਸੈਣਗੇ ਜੀ, ਵੱਖਰੀ ਦਿੰਦੀਆਂ ਨੇ, ਚਮਕ ਵਾਲੀ ਵੈੜ ਆ ਬਾਈ।
ਹਾਂਜੀ ਹਾਂਜੀ।
ਤੋਰ ਦੀ ਬਾਈ ਨੇੜੇ, ਕਿਉਂਕਿ ਥੋੜਾ ਡਰੂਗੀ। ਤੇ ਮੁੱਲ ਇਹਦਾ 28,000 ਰੁਪਈਆ ਨਾ?
28,000 ਜੀ।
ਠੀਕ ਹੈ ਬਾਈ, 28,000 ਰੁਪਈਆ ਬਾਈ ਕਹਿੰਦੇ ਬਾਈ ਇਹਦਾ ਮੁੱਲ। ਸੋਹਣਾ ਲੇਵਾ ਤਿਆਰ ਕਰਦੀ।
ਹਾਂਜੀ ਹਾਂਜੀ, ਪੂਰਾ ਵਧੀਆ ਜੀ।
ਠੀਕ।
ਬਾਕੀ ਮੱਝਾਂ ਵਰਗਾ ਦੁੱਧ ਹੁੰਦਾ ਜੀ।
ਬਾਈ ਦੁੱਧ ਤਾਂ ਕਿਉਂਕਿ ਅਸਲ ਵਿੱਚ ਮੱਝਾਂ ਨਾਲ ਦਾ ਹੁੰਦਾ।
ਹਾਂਜੀ ਹਾਂਜੀ, ਪੂਰਾ ਗਾੜਾ ਜੀ।
ਸਹੀ ਹੈ ਬਾਈ, ਦੁੱਧ ਬਾਈ ਕਹਿੰਦਾ ਗਾੜਾ ਹੋਊਗਾ ਤੇ ਮੁੱਲ ਇਹਦਾ 28,000 ਰੁਪਈਆ।
ਹਾਂਜੀ।
ਤੇ ਇਧਰੋਂ ਬਾਈ 5 ਨੰਬਰ ਤੇ ਬੱਚਾ ਕਿੰਨੀ ਕੁ ਉਮਰ ਦਾ ਆ ਗਿਆ ਜਰਸੀ ਦਾ?
ਇਹ ਬਸ 6 ਕੁ ਮਹੀਨਿਆਂ ਦੇ ਹੋ ਗਏ ਜੀ ਆਸੇ ਪਾਸੇ।
6 ਮਹੀਨਿਆਂ ਦਾ।
ਹਾਂਜੀ।
ਥਣ ਚਾਰ ਹੀ ਆ?
ਹਾਂਜੀ।
ਥਣ ਚਾਰ ਹੀ ਆ?
ਚਾਰ, ਹਾਂਜੀ ਚਾਰ।
ਕੋਈ ਖੋੜ ਤਾਂ ਨਹੀਂ ਹੈਗੀ ਵੀਰੇ?
ਨਹੀਂ ਨਹੀਂ, ਕੋਈ ਪ੍ਰੋਬਲਮ ਨਹੀਂ, ਸਹੀ ਹੈ ਜੀ ਜਮਾ।
ਠੀਕ ਆ।
ਹਾਂਜੀ।
ਤੇ ਝੋਲੀ ਝਾਲੀ ਆਪਾਂ ਬਈ ਚੈੱਕ ਕਰਵਾ ਲੈਂਦੇ, ਥਣਾਂ ਦਾ ਸਾਈਜ਼ ਚੈੱਕ ਕਰ ਸਕਦੇ, ਨਿਖੜਵੇਂ ਥਣ, ਬਾਕੀ ਬਰੀਡ ਬਹੁਤ ਆ ਬੱਚੇ ਦੀ, ਹਨਾ?
ਬਹੁਤ ਵਧੀਆ ਜੀ। ਹਾਂਜੀ।
ਤੇ ਇਹਦਾ ਮੁੱਲ ਬਈ ਬੱਚੇ ਦਾ?
ਇਹਦਾ ਮੁੱਲ 12,000 ਜੀ।
12,000 ਰੁਪਏ।
ਹਾਂਜੀ।
ਠੀਕ ਹੈ ਬਾਈ।
ਹਾਂਜੀ।
ਤੋਰੋਗੇ ਕਿ ਲੋੜੀ?
ਹਾਂ ਹਾਂ, ਤੋਰ ਤੋਰ ਦੇ ਰਹੇ।
ਤੋਰ ਦੇ ਬਾਈ ਮਾੜੀ ਜਿਹੀ। ਤੋਰਾ ਆਪਾਂ ਤੁਹਾਨੂੰ ਬਈ ਇਹਦਾ ਵੀ ਚੈੱਕ ਕਰਵਾ ਦਿੰਦੇ ਆਂਗੇ। ਬਾਕੀ ਜਰਸੀ ਦਾ ਆ ਗਿਆ ਨਗੀਨਾ ਬਾਈ, ਤੇ ਉਮਰ ਛੋਟੀ ਹੈਗੀ ਤੇ ਪਲਿਆ ਹੋਇਆ ਬਹੁਤ ਆ ਬਈ, ਫੀਡ ਦੀ ਤਿਆਰ ਕਰਦੇ ਹੋਵੋਗੇ ਨਾ?
ਹਾਂਜੀ। ਹਾਂਜੀ ਬਸ। ਹਾਂਜੀ ਹਾਂਜੀ।
ਕੋਈ ਗੱਲ ਨਹੀਂ, ਬੰਨ ਦੇ ਬਾਈ ਲਿਆ ਕੇ। ਤੋਰਾ ਤਾਰਾ ਇੱਕ ਨੰਬਰ ਆ। ਬਾਕੀ ਜਿਹੜਾ ਥਣ ਆ ਬਾਈ ਗੁਲਾਬੀ ਥਣ, ਐਨ ਪੂਰੇ ਗੈਪ ਤੇ ਥਣ ਲੱਗਿਆ ਵਾ।
ਹਾਂਜੀ।
ਤੇ ਅੱਗੇ ਬਾਈ ਆ ਲਾਸਟ ਵਾਲੀ 6 ਨੰਬਰ ਤੇ ਕਿੰਨੀ ਉਮਰ ਦੀ ਆ ਇਹ?
ਹਾਂਜੀ। ਇਹ ਹੈਗੀ ਹੈ ਜੀ ਬਸ 1.5 ਸਾਲ ਤੋਂ ਮਹੀਨਾ ਉੱਪਰ ਆ ਬਸ ਜੀ, 2 ਤੋਂ ਥੱਲੇ ਆ ਜੀ।
1.5 ਸਾਲ ਤੋਂ, ਠੀਕ ਆ।
ਹਾਂਜੀ।
2 ਤੋਂ ਬਾਈ ਕਹਿੰਦਾ ਥੱਲੇ ਆ ਗਈ ਤੇ 1.5 ਸਾਲ ਦੀ ਉਮਰ ਮੰਨ ਕੇ ਚੱਲੀਏ, ਹਨਾ?
ਹਾਂਜੀ ਹਾਂਜੀ।
ਤੇ ਥਣ ਚਾਰ ਹੀ ਆ ਬਾਈ, ਪੂਰੀ ਐਨ ਬਲੈਕ ਕਲਰ ਦੀ ਆ ਗਈ। ਮਦਰ ਦਾ ਕੀ ਰਿਕਾਰਡ ਆ ਬਾਈ ਇਹਦੀ?
ਇਹਦਾ ਹੈ 20 ਪਲੱਸ ਹੀ।
ਠੀਕ ਆ।
ਹਾਂਜੀ।
ਤੇ ਇਹਦਾ ਕੀ ਮੁੱਲ ਰਹੂ?
ਇਹਦਾ 22,000 ਜੀ।
ਇਹਦਾ ਮੁੱਲ 22,000 ਰੁਪਈਆ।
ਹਾਂਜੀ।
ਤੇ ਜੇ ਕੋਈ ਜੋੜਾ ਇਕੱਠਾ ਲੈ ਜੇ ਬਾਈ?
ਕੋਈ ਨਹੀਂ, ਮਾਨ ਤਾਨ ਕਰ ਦਾਂਗੇ ਜਿੰਨਾ ਵੀ ਹੋਇਆ ਆਪਣੇ ਤੋਂ।
ਠੀਕ ਹੈ, ਜੇ ਬਾਈ ਕਹਿੰਦਾ ਜੋੜਾ ਇਕੱਠਾ ਲੈ ਜਾਊ ਕੋਈ ਤਾਂ ਮਾਨ ਤਾਨ ਆਪਾਂ ਉਹੋ ਜਿਹਾ ਕਰ ਦਿਆਂਗੇ।
ਹਾਂਜੀ। ਹਾਂਜੀ।
ਤੋਰੋਂਗੇ ਕਿ?
ਹਾਂ ਹਾਂ, ਤੋਰ ਦੋ।
ਤੋਰਾ ਬਾਈ ਆਪਾਂ ਇਹਦਾ ਵੀ ਚੈੱਕ ਕਰਾਉਂਦੇ ਹਾਂ। ਜੋੜਾ ਜੇ ਬਾਈ ਕਹਿੰਦਾ ਕੋਈ ਇਕੱਠਾ ਲਊਗਾ ਤਾਂ ਆਪਾਂ ਉਹੋ ਜਿਹਾ ਮਾਨ ਤਾਨ ਕਰ ਦਿਆਂਗੇ।
ਹਾਂਜੀ ਹਾਂਜੀ।
ਬਾਕੀ ਰੰਗ ਰੂਪ ਬੱਚੇ ਦਾ ਇਹਦਾ ਵੀ ਬਹੁਤ ਪਿਆਰਾ ਹੈਗਾ। ਥੋੜ੍ਹੀਆਂ ਨਮਾਈਆਂ ਧਮਾਈਆਂ ਕਰਕੇ ਗਿੱਲੀਆਂ ਨੇ, ਹਨਾ?
ਹਾਂਜੀ ਹਾਂਜੀ। ਇੱਕ ਠੰਡ ਸੀ, ਅੱਜ ਹੀ ਨਵਾਈਆਂ ਸੀ।
ਇੱਕ ਬਾਈ ਕਹਿੰਦਾ ਮੌਸਮ ਥੋੜਾ ਜਿਹਾ ਬਾਈ ਹੁਣ ਤੁਹਾਨੂੰ ਵੀ ਵਧੀਆ ਠੰਡ ਦਾ ਮੌਸਮ ਹੈਗਾ, ਹਨਾ, ਮੀਂਹ ਮੂੰਹ ਪੈਂਦੇ ਹੈਗੇ ਤਾਂ ਕਰਕੇ।
ਹਮ, ਹਾਂਜੀ ਹਾਂਜੀ।
ਬਾਕੀ ਲੰਮੀ ਲੰਮੀ ਬਹੁਤ ਆ, ਹਨਾ?
ਬਹੁਤ ਲੰਮੀ ਹੈ ਜੀ। ਉਹ ਚੀਜ਼ ਹੀ ਹੈ ਜਿਹੜੀ ਆਪਾਂ ਕਾਲੀ ਗਾਂ ਦਿਖਾਈ ਸੀਗੀ, ਉਹੀ ਨਸਲ ਆਈ ਇਹ ਵੀ।
ਸਹੀ ਹੈ ਬਾਈ, ਉਹਦੇ ਵਰਗੀ ਬਣਨਾ, ਹਨਾ?
ਹਾਂਜੀ ਹਾਂਜੀ, ਜਮਾ ਸੇਮ ਹੀ।
ਸਹੀ ਹੈ ਬਾਈ।
ਕੱਦ ਬਹੁਤ ਆ ਇਹਦਾ ਵੀ, ਉਹਦਾ ਵੀ ਫੁੱਲ ਆ।
ਤੇ ਕੋਈ ਬਾਈ ਦਾ ਬਾਈ ਵਪਾਰ ਦਾ ਕੰਮ ਨਹੀਂ। ਸੋ ਕਿਸੇ ਵੀ ਵੀਰ ਨੂੰ ਛੇਆਂ ਨਗਾਂ ਚੋਂ ਕੋਈ ਵੀ ਨਗ ਪਸੰਦ ਆਉਂਦਾ, ਕਰ ਲਿਓ ਬਾਈ ਨਾਲ ਕੰਟੈਕਟ।
ਹਾਂਜੀ ਹਾਂਜੀ।
ਧੰਨਵਾਦ ਜੀ।